ਕੇਂਦਰ ਨੇ ਇੱਕ ਝਟਕਾ ਦਿੱਤਾ ਪੰਜਾਬ ਸਰਕਾਰ ਨੂੰ, ਹਾਲਾਂਕਿ ਵਿੱਤੀ ਤੌਰ ਤੇ ਉੱਤੇ ਕਿੰਨਾ ਕਮਜ਼ੋਰ ਹੁੰਦਾ ਜਾ ਰਿਹਾ ਸੂਬਾ ਜਾਂ ਕੀਤਾ ਜਾ ਰਿਹਾ ਵੱਖਰੀ ਗੱਲ ਹੈ, ਪਰ ਜਿਹੜਾ ਪਾਵਰਕਾਮ ਨੂੰ ਲੈ ਕੇ ਕਹਿੰਦੇ ਵਿੱਤੀ ਘਾਟੇ ਚ ਇੰਨੀ ਹੈ ਕਿ ਕਰਜ਼ੇ ਵਾਲੀ ਰਕਮ ਵਿੱਚ ਵੀ ਕਟੌਤੀ ਕਰ ਦਿੱਤੀ ਸੀ। ਕਟੌਤੀ ਵੀ ਹੈ ਜਿਹੜੀ ਕੋਈ ਮਾੜੀ ਮੋਟੀ ਨਹੀਂ ਕੀਤੀ ਗਈ, ਸੈਂਕੜੇ ਕਰੋੜਾਂ ਰੁਪਏ ਦੀ ਕਟੌਤੀ ਕੀਤੀ ਗਈ ਹੈ। ਇਹਦਾ ਅਸਰ ਕੀ ਹੋਏਗਾ ਪੰਜਾਬ ਸੂਬੇ ਤੇ?
ਦੇਖੋ, ਦਿਨੋਂ ਦਿਨ ਜਿਹੜੀ ਨਾ ਸੈਂਟਰ ਸਰਕਾਰ ਪੰਜਾਬ ਸਰਕਾਰ ਦੀ ਜਾਂ ਮੁੱਖ ਮੰਤਰੀ ਸਾਹਿਬ ਦੀ ਕਈ ਕਹ ਲਓ ਜਾਂ ਪੰਜਾਬ ਸਰਕਾਰ ਦੀ ਢਿਬਰੀ ਟਾਈਟ ਕਰਦੇ ਜਾ ਰਹੇ ਨੇ, ਕਿਉਂਕਿ 2300 ਕਰੋੜ ਰੁਪਏ ਦਾ ਕੱਟ ਲਾਤਾ, ਕੈਂਚੀ ਫੇਰਤੀ, ਕਟੌਤੀ ਕਰ ਦਿੱਤੀ। ਜਿਹੜਾ ਪੰਜਾਬ ਸਰਕਾਰ ਨੇ ਕੋਈ 45,230 ਕੀ ਕਰੋੜ ਰੁਪਏ ਦਾ ਕਰਜ਼ਾ ਲੈਣਾ ਸੀ ਇਸ ਵਿੱਤੀ ਵਰੇ, ਉਹਦੇ 'ਚ 2300 ਦਾ ਕੱਟ ਲਾਤਾ ਤੇ 2300 ਕਰੋੜ ਬਹੁਤ ਜ਼ਿਆਦਾ ਹੁੰਦਾ, ਜਿਹਦੇ ਚੀਕਾਂ ਨਿਕਲ ਜਾਣਗੀਆਂ ਪੰਜਾਬ ਸਰਕਾਰ ਦੀਆਂ। ਪਹਿਲਾਂ ਹੀ 8000 ਕਰੋੜ ਉਹ ਰੁਕ ਗਿਆ ਜਿਹੜਾ ਸਾਡਾ ਹੱਕ ਬਣਦਾ, ਪੰਜਾਬ ਦਾ ਹੱਕ ਬਣਦਾ, ਉਹ ਰੋਕਤਾ। 2300 ਕਰੋੜ ਰੁਪਇਆ ਹੋਰ ਰੋਕਤਾ। ਲੱਗਦਾ ਕਿ 3-4 ਦਿਨਾਂ ਦੇ ਵਿੱਚ ਹੋਰ ਖਬਰ ਆ ਜੋ ਕਿ ਹੋਰ ਸਰਕਾਰ ਦੀ ਢਿਬਰੀ ਟਾਈਟ ਕਰਤੀ। ਹੁਣ ਜਿਹੜਾ ਸੈਂਟਰ ਸਰਕਾਰ ਨੇ ਤਰਕ ਦਿੱਤਾ ਹੈਗਾ ਕਿ ਤੁਹਾਡਾ ਜਿਹੜਾ ਬਿਜਲੀ ਬੋਰਡ ਆ, ਜਿਹਨੂੰ ਪੰਜਾਬ PSPCL ਕਹਿੰਦੇ ਨੇ, ਉਹ ਉਹਦਾ ਬਹਾਨਾ ਬਣਾਤਾ ਕਿ ਉਹ ਪਹਿਲਾਂ ਹੀ 4700 ਕਰੋੜ ਰੁਪਏ ਦਾ ਘਾਟਾ ਵਾ, ਉਹਨਾਂ ਸਬਸਿਡੀਆਂ ਦਾ ਵਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਉਹ ਘਾਟਾ ਕਿਵੇਂ ਪੂਰਾ ਕਰਨਾ, ਸਬਸਿਡੀਆਂ ਤੇ ਦੇਣੀਆਂ ਪੈਣੀਆਂ। ਸਬਸਿਡੀਆਂ ਤੇ ਹੁਣ ਸਰਕਾਰ ਵਾਸਤੇ ਐਡਾ ਵੱਡਾ ਫਾਨਾ ਬਣ ਗਿਆ ਹੈਗਾ, ਇਹ ਤਾਂ ਮੁਸੀਬਤ ਬਹੁਤ ਵੱਡੀ ਬਣ ਗਈ, ਕਿਉਂਕਿ ਜਦੋਂ ਆ ਵਿੱਤੀ ਵਰ੍ਹਾ ਖਤਮ ਹੋਣਾ, ਮਤਲਬ 31 ਮਾਰਚ 2023 24 ਜਦੋਂ ਹੈ ਨਾ, ਤੇ ਜਦੋਂ ਅਗਲਾ 1 ਅਪ੍ਰੈਲ 2024 ਤੋਂ ਵਿੱਤੀ ਵਰ੍ਹਾ, ਉਦੋਂ ਪੰਜਾਬ ਦੇ ਵਿੱਚ 22,000 ਕਰੋੜ ਰੁਪਏ ਦੀ ਸਬਸਿਡੀ ਹੋ ਜਾਊਗੀ। ਉਹਦੇ 'ਚ ਬੰਬੀਆਂ ਦੀ, ਕਿਸਾਨਾਂ ਦੀ, SC BC ਪਰਿਵਾਰ, OBC ਪਰਿਵਾਰ, ਹੁਣ ਤੇ ਸਾਰੇ ਹੋ ਗਏ ਸੱਚ। ਹੁਣ ਤੇ ਕਾਸਟ ਵਾਲਾ ਤੇ ਵਰਕਾ ਹੀ ਪਾੜ ਗਿਆ ਨਾ। ਹੁਣ ਤੇ 600 ਯੂਨਿਟ 2 ਮਹੀਨੇ ਦੇ ਮਿਲ ਰਹੇ, ਤੇ ਜਿਹੜੀ ਇੰਡਸਟਰੀ ਨੂੰ ਦਿੱਤੀ ਉਹ 22,000 ਕਰੋੜ ਰੁਪਈਆ ਇੱਕ ਸੂਬੇ ਤੇ ਇੰਨਾ ਬੋਝ ਹੋਵੇ, ਤੇ ਉਹ ਹੁਣ ਸਰਕਾਰ ਬਿਜਲੀ ਬੋਰਡ ਦੀਆਂ ਚੀਕਾਂ ਨਿਕਲੀਆਂ ਪਈਆਂ। ਉਹ ਕਹਿੰਦਾ ਕਿ ਸਾਡਾ 2600 ਕਰੋੜ ਰੁਪਈਆ ਤੇ ਸਰਕਾਰੀ ਮਹਿਕਮੇ ਨੇ ਦੇਣੇ ਨੇ। ਸਰਕਾਰ ਨੇ ਵੀ ਹਲੇ ਪੰਜਾਬ ਬਿਜਲੀ ਬੋਰਡ ਨੂੰ ਸਬਸਿਡੀ ਦੇਣੀ ਆ, ਬਿਜਲੀ ਬੋਰਡ ਦੇ ਵਾਜੇ ਵੱਜੇ ਪਏ ਨੇ। ਉਹ ਕਹਿੰਦੇ ਸਾਡਾ 11% ਨਾਲ ਟੈਰਿਫ ਵਧਾਇਆ ਜਾਓ, ਪਿਛਲੇ ਸਾਲ ਤੋਂ ਕੋਈ ਟੈਰਿਫ ਨਹੀਂ ਵਧਿਆ ਹੈਗੇ, ਤੇ ਫਿਰ ਸੈਂਟਰ ਸਰਕਾਰ ਕੋਲੋਂ ਕਾਹਦੇ ਪੈਸੇ ਮੰਗਦੇ ਨੇ?
ਪੰਜਾਬ ਸਰਕਾਰ ਵੀ ਕਸੂਤੀ ਫਸ ਜਾਣੀ ਹੈ ਕਿ ਹੁਣ ਤਾਂ ਇਸ਼ਤਿਹਾਰ ਵੀ ਬਹੁਤ ਲਾ ਦਿੱਤੇ, ਉਹ ਵੀ ਨਹੀਂ ਸਕੀਮ ਵਾਪਸ ਕੀਤੀ ਜਾ ਸਕਦੀ ਕਿ ਜਿਹੜੇ 90% ਘਰਾਂ ਦੇ ਬਿਜਲੀ ਬਿੱਲ ਮਾਫ, ਉਹ ਵੀ ਨਹੀਂ ਬਿੱਲ ਸ਼ੁਰੂ ਕੀਤੇ ਜਾ ਸਕਦੇ।
ਨਹੀਂ, ਉਹ ਤੇ ਕਹਿੰਦੇ ਨੇ ਘਰੋਂ ਲਾ ਕੇ ਕਿੰਨਾ ਕੁ ਚਿਰ ਤੁਸੀਂ ਤਮਾਸ਼ਾ ਫੂਕਣ ਵਾਲੀ ਗੱਲ ਹੈਗੀ ਨਾ, ਕਿੰਨਾ ਕੁ ਚਿਰ ਕਰ ਲੋਗੇ? ਇਸ਼ਤਿਹਾਰ ਲਾ ਲਓ, ਜਿੰਨੀਆਂ ਫੋਟੋਆਂ ਫੂਟੋਆਂ ਲਾਉਣੀਆਂ ਹੈਗੀਆਂ, ਚਾਅ ਤੇ ਬੰਦੇ ਤੇ ਮਰਦੇ ਨਹੀਂ ਹੈਗੇ ਨਾ ਜੀ, ਚਾਅ ਦੇ ਬੰਦੇ ਤੇ ਜੇ ਮਰਵਾ ਦਿੰਦੇ ਨੇ। ਇਹਨਾਂ ਦੇ ਚਾਅ ਜਿਹੜੇ ਉਹ ਸਟੇਟ ਨੂੰ ਮਰਵਾ ਰਹੇ, ਜਿਹੜੇ ਸਾਡੇ ਪੋਲੀਟੀਸ਼ੀਅਨ ਆ ਗਏ ਨੇ। ਹੁਣ ਸਵਾਲ ਹੈ ਕਿ ਬਿਜਲੀ ਬੋਰਡ 2300 ਕਰੋੜ ਰੁਪਈਆ ਸੈਂਟਰ ਸਰਕਾਰ ਨੇ ਉਹ ਬਹਾਨਾ ਲਾ ਕੇ, ਦਲੀਲ ਦੇ ਕੇ ਤੇ ਪੰਜਾਬ ਸਰਕਾਰ ਦਾ 2300 ਕਰੋੜ ਰੁਪਏ ਦਾ ਜਿਹੜਾ ਚੁੱਕਣਾ ਉਹਨਾਂ ਨੇ ਕਰਜ਼ਾ, ਉਹ ਲਾਤੀ ਕਟੌਤੀ। ਹੁਣ ਸਰਕਾਰ ਆਪਣੇ ਵਸੀਲੇ ਤੇ ਹੈ ਨਹੀਂ ਸਰਕਾਰ ਕੋਲ। ਠੀਕ ਹੈ, ਤੁਸੀਂ ਮਸ਼ਹੂਰੀਆਂ ਤੇ ਪੈਸੇ ਖਰਚੀ ਜਾਣੇ ਖਰਚੀ ਚਲੋ, ਜਿਹੜੇ ਦਿੱਲੀਓਂ ਆਉਂਦੇ ਨੇ ਖਾਸ ਪ੍ਰਾਹੁਣੇ ਉਹਨਾਂ ਤੇ ਜਿੰਨਾ ਮਰਜ਼ੀ ਪੈਸੇ ਖਰਚੀ ਜਾਓ, ਪਰ ਸਵਾਲ ਹੈ ਵੀ ਢਿੱਡ ਤੇ ਪੰਜਾਬੀਆਂ ਦਾ ਦੁਖਦਾ ਨਾ।
ਉਹਨਾਂ ਨੂੰ ਤੇ ਹਰਪਾਲ ਸਿੰਘ ਚੀਮਾ ਨੂੰ ਕੀ ਸਮੱਸਿਆ ਉਹਨਾਂ ਨੂੰ ਤੇ, ਜਾਂ ਸੀਐਮ ਸਾਹਿਬ ਨੂੰ ਕਾਹਦੀ ਸਮੱਸਿਆ, ਜਾਂ aam aadmi party ਦੇ ਐਮਐਲਏ ਕਾਹਦੀ ਸਮੱਸਿਆ? ਉਹ ਤੇ ਮੌਜਾਂ ਮਾਣ ਹੀ ਰਹੇ ਨੇ। ਉਹਨਾਂ ਤੋਂ ਸਰਕਾਰੀ ਕੋਠੀਆਂ, ਸਰਕਾਰੀ ਗੱਡੀਆਂ, ਸਭ ਕੁਝ ਮਿਲ ਗਿਆ ਹੈਗਾ, ਤਨਖਾਹ ਮਿਲ ਗਈਆਂ, ਟੌਰ ਟੱਪਾ ਵੱਖਰਾ ਹੈਗਾ। ਪਰ ਪ੍ਰੋਬਲਮ ਤੇ ਪੰਜਾਬੀਆਂ ਦੀ ਨਾ, ਕਰਜ਼ਾ ਜਿਨ੍ਹਾਂ ਤੇ ਚੜ੍ਹ ਰਿਹਾ ਹੈਗਾ। ਹੁਣ ਆਪਾਂ ਕਹਾਂਗੇ ਪਿਛਲਿਆਂ ਨੂੰ ਵੀ ਕਰਜ਼ਾ ਚਾੜ੍ਹ ਦਿੱਤਾ ਹੈਗਾ, ਤੇ ਪਿਛਲੇ ਤੇ ਇਸੇ ਕਰਕੇ ਲੋਕਾਂ ਨੇ ਪੂੰਝ ਕੇ ਸੁੱਟ ਤੇ ਹੈਗੇ ਨੇ। ਹੁਣ ਸੈਂਟਰ ਸਰਕਾਰ ਨੂੰ ਪਤਾ ਕਿ ਤੁਸੀਂ ਜੇ ਸੈਂਟਰ ਸਰਕਾਰ ਨਾਲ ਪੰਗੇ ਲਓਗੇ ਤਾਂ ਉਹ ਵੀ ਬਹਾਨੇ ਲੱਭਣਗੇ। ਹੁਣ ਤੁਸੀਂ ਕਿੱਥੇ ਜਾਓਗੇ? ਜਿਹੜਾ 2300 ਕਰੋੜ ਰੁਪਈਆ ਲੱਗਦਾ ਕਿ ਹੋਰ ਕਟੌਤੀ ਕਰ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਕਈ ਮਸਲਿਆਂ ਤੇ ਕੇਂਦਰ ਨੇ ਵੀ ਨਬਜ ਫੜ ਲਈ ਹੈ ਕਿ ਇਹਨਾਂ ਨੂੰ ਠਿੱਬੀ ਕਿੱਥੇ ਕਿੱਥੇ ਲਾਉਣੀ ਹੈ। ਵਿੱਤੀ ਤੌਰ ਦੇ ਉੱਤੇ ਕਈ ਫੰਡ ਰੋਕੇ ਗਏ ਪਹਿਲਾਂ, ਉਹਦੇ ਵਿੱਚ ਸਰਕਾਰ ਨੇ ਦਲੀਲ ਵੀ ਦਿੱਤੀ ਹਾਲਾਂਕਿ ਕੇਂਦਰ ਨੇ ਕਿ ਫੰਡ ਦਿੰਨੇ ਕਿਹੜੇ ਕੰਮ ਲਈ ਆ, ਵਰਤੇ ਕਿੱਥੇ ਜਾਂਦੇ ਆ। ਬੇਸ਼ੱਕ ਉਸ ਵਿੱਚ ਵੀ ਬਦਲਾਅ ਕੀਤੇ ਪੰਜਾਬ ਸਰਕਾਰ ਨੇ। ਹੁਣ ਕੇਂਦਰ ਸਰਕਾਰ ਨੇ ਵੀ ਨਬਜ ਫੜ ਲਈ ਲੱਗਦੀ ਹੈ ਕਿ ਕਿੱਥੇ ਕਿੱਥੇ ਅਸੀਂ ਰੋਕਣਾ, ਕਿੱਥੇ ਕਿੱਥੇ ਬ੍ਰੇਕ ਲਾਉਣੀ ਹੈ ਕਿ ਸਾਡੇ ਕਾਬੂ 'ਚ ਆ ਜੇ ਸਾਰਾ ਸਿਸਟਮ।
ਰਾਜ ਸਭਾ ਦੇ ਵਿੱਚ aam aadmi party ਦੇ ਐਮਪੀ ਨੇ ਸਵਾਲ ਚੁੱਕਿਆ ਕਿ ਸਾਡੇ ਫੰਡ ਕਿਉਂ ਰੋਕੇ ਹੋਏ ਨੇ। ਸਿਹਤ ਮੰਤਰੀ ਦੇ, ਸੈਂਟਰ ਦੇ ਸਿਹਤ ਮੰਤਰੀ ਨੇ ਦੱਸਤਾ ਵੀ ਕੰਮ ਹੀ ਤੁਸੀਂ ਪੁੱਠੇ ਕਰਦੇ ਹੋ, ਅਸੀਂ ਕਾਹਦੇ ਵਾਸਤੇ ਪੈਸੇ ਦੇ ਦਈਏ ਨਾ ਤੁਹਾਨੂੰ? ਜਿਹੜੇ ਕੰਮ ਵਾਸਤੇ ਅਸੀਂ ਪੈਸੇ ਦੇ ਰਹੇ ਤਾਂ ਉਹੀ ਤਾਂ ਤੁਸੀਂ ਵਰਤਦੇ ਨਹੀਂ ਹੈਗੇ, ਤੇ ਫਿਰ ਤੁਸੀਂ ਇਹ ਕਹੀ ਵੀ ਮੋਦੀ ਸਰਕਾਰ ਮਾੜੀ ਹੈਗੀ ਆ। ਆਪਾਂ ਮੰਨ ਕੇ ਚੱਲਦੇ ਕਿ ਮੋਦੀ ਸਰਕਾਰ ਕਿਹੜੀ ਘਰੋਂ ਪੈਸੇ ਲੈ ਕੇ ਆ ਰਹੀ ਹੈ, ਉਹਦੇ ਲੋਕਾਂ ਦੇ, ਹਿੰਦੁਸਤਾਨ ਦੇ ਲੋਕਾਂ ਦੇ ਟੈਕਸ ਦਾ ਪੈਸਾ ਹੀ ਹੈ ਨਾ। ਉਹ ਪਹਿਲਾਂ ਸੂਬਿਆਂ ਕੋਲ ਟੈਕਸ ਇਕੱਠਾ ਕਰਦੀ ਆ, ਫਿਰ ਉਹ ਸੈਂਟਰ ਨੂੰ ਦਿੰਦੀ ਹੈਗੀ ਆ। ਪਰ ਜੇ ਪ੍ਰੋਬਲਮ ਪੰਜਾਬ ਦੀ ਆ ਰਹੀ ਆ, ਬਾਕੀ ਪ੍ਰੋਬਲਮ ਬੰਗਾਲ ਦੀ ਵੀ ਪ੍ਰੋਬਲਮ ਆ ਰਹੀ, ਉਹ ਵੀ ਮਿਲ ਕੇ ਗਈ ਹੈ ਕਿ ਸਾਡੇ ਫੰਡ ਰੋਕ ਲਏ ਨੇ। ਪਰ ਆਹ ਤਾਂ ਹੁਣ ਜਿਹੜਾ ਕੱਟ ਲਾ ਦਿੱਤਾ ਹੈਗਾ ਨਾ, ਜਾਂ ਤੇ ਆਪਣੇ ਖਰਚੇ ਘਟਾਓ ਜਾਂ ਸਬਸਿਡੀਆਂ ਬੰਦ ਕਰੋ। ਕੱਲ੍ਹ ਹੀ ਜਿਹੜੇ ਪੰਜਾਬ ਫਾਰਮਰ ਕਮਿਸ਼ਨ ਦੇ ਸਾਬਕਾ ਚੇਅਰਮੈਨ ਰਹਿ ਚੁੱਕੇ ਨੇ ਅਜੇਵੀਰ ਸਿੰਘ ਜਾਖੜ, ਉਹਨਾਂ ਦਾ ਇੰਡੀਅਨ ਐਕਸਪ੍ਰੈਸ ਦੇ ਵਿੱਚ ਆਰਟੀਕਲ ਛਪਿਆ ਸੀ ਕਿ ਜਦੋਂ ਬਤੌਰ ਉਹ ਚੇਅਰਮੈਨ ਸੀ ਖੇਤੀਬਾੜੀ ਕਮਿਸ਼ਨ ਦੇ, ਤੇ ਉਹਨਾਂ ਨੇ ਸਰਕਾਰ ਨੂੰ ਰਿਕਮੈਂਡ ਕੀਤਾ, ਕੈਪਟਨ ਅਮਰਿੰਦਰ ਸਿੰਘ ਨੂੰ ਰਿਕਮੈਂਡ ਕੀਤਾ ਸੀ ਕਿ ਜਿਹੜੇ ਕਿਸਾਨਾਂ ਨੂੰ ਆਪਾਂ ਬਿਜਲੀ ਦੇ ਰਹੇ ਨੇ, ਉਹ ਘੱਟੋ ਘੱਟ ਜਿਨ੍ਹਾਂ ਦੀ 7.5 ਏਕੜ ਤੋਂ ਜ਼ਿਆਦਾ ਜ਼ਮੀਨ ਹੈ, ਉਹਨਾਂ ਨੂੰ ਨਾ ਸਬਸਿਡੀ ਦਿੱਤੀ ਤਾਂ ਹੇਠਲਿਆਂ ਨੂੰ ਦੇ ਦਿਓ, ਗਰੀਬ ਨੂੰ ਦੇ ਦਿਓ, ਮੱਧਮ ਵਰਗ ਦੇ ਕਿਸਾਨ ਨੂੰ ਦੇ ਦਿਓ, ਉੱਪਰਲਿਆਂ ਨੂੰ ਨਾ ਦਿਓ। ਉਹ ਕਿਸੇ ਨੇ ਨਹੀਂ ਮੰਨੀ, ਨਾ ਕੈਪਟਨ ਅਮਰਿੰਦਰ ਸਿੰਘ ਨੇ ਮੰਨੀ, ਨਾ ਹੁਣ bhagwant mann ਸਾਹਿਬ ਦੇ ਨੇ ਵੀ। ਸਰਕਾਰ ਨੂੰ 21 ਮਹੀਨੇ ਹੋ ਗਏ ਨੇ, ਤਿੰਨ ਮੰਤਰੀ ਬਦਲ ਗਏ ਖੇਤੀਬਾੜੀ, ਅਜੇ ਤੱਕ ਐਗਰੀਕਲਚਰ ਪਾਲਿਸੀ ਨਹੀਂ ਬਣੀ ਹੈਗੀ। ਇਹ ਹੌਲੀ ਹੌਲੀ ਖਰਚੇ ਤੇ ਘਟਾਉਣੇ ਪੈਣਗੇ ਨਾ ਜੀ। ਹੁਣ ਅੱਜ ਮੈਂ ਕਿਹਦਾ ਸੁਣ ਰਿਹਾ ਸੀ ਇੰਟਰਵਿਊ, ਉਹ ਕਹਿ ਰਹੇ ਸੀ ਕਿ ਜਿਸ ਜਨਾਨੀ ਕੋਲ 15,000 ਰੁਪਏ ਦਾ ਪਰਸ ਹੈਗਾ ਤੇ ਉਹ ਰੋਡਵੇ ਦੀ ਬੱਸ ਦੇ ਵਿੱਚ ਫ੍ਰੀ ਸਫ਼ਰ ਕਰਦੀ ਹੈਗੀ ਹੈ, ਮਤਲਬ ਚਾਹੇ ਉਹ ਟੀਚਰ ਹੋਵੇ, ਚਾਹੇ ਉਹ ਨਰਸ ਹੋਵੇ, ਚਾਹੇ ਕੋਈ ਹੋਰ ਹੋਵੇ। ਇਹ ਸਬਸਿਡੀਆਂ ਤੇ ਸਾਨੂੰ ਰੋਕਣੀਆਂ ਪੈਣਗੀਆਂ। ਦੋ ਸਬਸਿਡੀਆਂ ਜਿਹੜੇ ਲੋੜਵੰਦ ਨੇ, ਮਤਲਬ ਜਿਨ੍ਹਾਂ ਦੇ ਵਿਚਾਰੀਆਂ ਵਿਧਵਾ ਗਏ, ਜਿਨ੍ਹਾਂ ਕੋਈ ਰੋਜੀ ਰੋਟੀ ਦਾ ਨਹੀਂ ਕੋਈ ਹੈਗਾ, ਉਹਨਾਂ ਨੂੰ ਪਾਸ ਬਣਾ ਦਿਓ। ਜਿਹੜੀਆਂ ਡਾਕਟਰ ਨੇ, ਹੁਣ ਡਾਕਟਰ ਜਿਹੜੀਆਂ ਉਹ ਵੀ ਬੱਸਾਂ 'ਚ ਜਾ ਰਹੀਆਂ ਨੇ, ਤੇ ਘੱਟੋ ਘੱਟ ਇਹ ਸਾਨੂੰ ਤੇ ਇੱਕ ਛਾਨਣਾ ਲਾਉਣਾ ਪਊਗਾ ਨਾ। ਕਿੰਨਾ ਕੁ ਚਿਰ ਤੁਸੀਂ ਸਬਸਿਡੀਆਂ ਦੇ ਦੇ ਕੇ, ਕੋਈ ਗਰੀਬ ਮਾਤੜ ਖੇਤ ਮਜ਼ਦੂਰ ਕਿਸਾਨ ਹੈ, ਦੋ ਸਬਸਿਡੀ ਦਿਓ। ਪਰ ਆਹ ਹੁਣ ਤੇ ਤੁਸੀਂ 100 ਏਕੜ ਵਾਲਾ ਵੀ ਲਈ ਜਾਂਦਾ ਹੈਗਾ, ਫਿਰ 100 ਏਕੜ ਵਾਲਾ ਵੀ ਕਹਿੰਦਾ ਕਿ ਖੇਤੀ ਘਾਟੇ 'ਚ ਹੈਗੀ ਹੈ। ਜਦ ਆਪਾਂ ਕਰਨੀ ਹੈਗੀ, 100 ਏਕੜ ਵਾਲਾ 10 ਏਕੜ ਵਾਲਾ ਤਾਂ ਨਹੀਂ ਕਹਿ ਸਕਦੇ ਕਿ ਘਾਟੇ ਵਾਲਾ ਸੌਦਾ ਹੈਗਾ। ਉਹ ਤੇ 2.5 ਏਕੜ ਵਾਲਾ, 1.5 ਕਿੱਲੇ ਵਾਲਾ, 3 ਕਿੱਲੇ ਵਾਲਾ ਕਹਿ ਸਕਦਾ ਨਾ ਘਾਟੇ ਦਾ ਸੌਦਾ।
ਵੀ ਹਨਾ, ਤੇ ਜੇ ਕੋਈ ਹੈ ਤੇ ਇਸ ਕਰਕੇ ਸਰਕਾਰ ਨੂੰ ਸੋਚਣਾ ਪਊਗਾ ਇਸ ਮਸਲੇ ਦੇ ਵਿੱਚ ਵੀ ਕਿਤੇ ਨਾ ਕਿਤੇ ਤੁਹਾਨੂੰ ਲਾਉਣਾ ਪਊਗਾ, ਨਹੀਂ ਤੇ ਪੰਜਾਬ ਦੇ ਹਾਲਾਤ ਇਦਾਂ ਹੀ ਹੋਣਗੇ। ਹੁਣ ਤੇ ਜਿਹੜੇ ਉਹ ਲੱਗਣੇ ਸੀ ਕਹਿੰਦੇ ਮੀਟਰ ਚਿੱਪ ਵਾਲੇ, ਸਮਾਰਟ ਚਿੱਪ, ਉਹਨੂੰ ਹੁਣ ਸੀਐਮ ਸਾਹਿਬ ਤੇ ਕੁਝ ਹੋਰ ਹੀ ਡਿਜ਼ਾਈਨ ਜਿਹਾ ਕਰਕੇ ਪੇਸ਼ ਕਰ ਗਏ ਹੈਗੇ ਨੇ, ਪਰ ਜਿੱਦਣ ਲੱਗੇ, ਜਦੋਂ ਲੋਕਾਂ ਦੇ ਬਿੱਲ ਆਉਣੇ ਸ਼ੁਰੂ ਹੋ ਗਏ, ਜਦੋਂ ਬਿਜਲੀ ਐਕਟ ਵਾਲਾ ਮਸਲਾ ਆ ਗਿਆ, ਉਦੋਂ ਜਿਹੜੀ ਸਥਿਤੀ ਸਪਸ਼ਟ ਹੋਊਗੀ।
ਸਮਾਰਟ ਮੀਟਰ ਜੀ।
ਲੇਕਿਨ ਇਸ ਹਿਸਾਬ ਦੇ ਨਾਲ ਮੌਜੂਦਾ ਸਥਿਤੀ ਦੇ ਪੰਜਾਬ ਦੀ ਤੇ ਸੈਂਟਰ ਦੇ ਤਕਰਾਰ ਵੱਧ ਜਾ ਰਿਹਾ। ਔਰ ਦੂਜਾ ਬੀਜੇਪੀ ਤੇ ਹੋਰ ਤੜਫੇਗੀ ਸੈਂਟਰ ਸਰਕਾਰ ਕਿ ਭਈ ਈਡੀ ਨੋਟਿਸ ਭੇਜ ਰਹੀ ਹੈਗੀ ਹੈ ਤੁਹਾਡੇ ਕਨਵੀਨਰ ਨੇ, ਤੁਸੀਂ ਹੁਸ਼ਿਆਰਪੁਰ ਦੇ ਵਿੱਚ 10 ਦਿਨ ਦੀ ਸਾਧਨਾ ਤੇ ਚੱਲ ਗਏ ਨੇ ਜਨਾਬ। ਹੁਣ ਮੈਨੂੰ ਲੱਗਦਾ ਕਿ ਜਿਹੜੀ ਹੁੰਦੀ ਨਾ ਕਿ ਦੋ ਬੰਦੇ ਲੜਦੇ ਹੋਣ, ਤੀਜਾ ਛਡਾਉਣ ਵਾਲਾ ਹੋਵੇ ਨਾ, ਉਹ ਤੀਜਾ ਮਾਰਿਆ ਜਾਂਦਾ ਹੈਗਾ। ਹੁਣ ਮਸਲਾ ਇਹ ਹੈ ਕਿ ਕੇਜਰੀਵਾਲ ਸਾਹਿਬ ਦਾ ਭਾਵੇਂ ਕੁਝ ਨਾ ਵਿਗੜੇ, ਪਰ ਪੰਜਾਬ ਦਾ ਨੁਕਸਾਨ ਹੋ ਜਾਊਗਾ ਜਿਸ ਹਿਸਾਬ ਦੇ ਨਾਲ ਹੁਣ ਕਟੌਤੀਆਂ ਕਟੌਤੀਆਂ ਲੱਗ ਰਹੀਆਂ, ਆਰਥਿਕ ਤੌਰ ਤੇ ਪੰਜਾਬ ਦਾ ਲਗਾਤਾਰ ਨੁਕਸਾਨ ਹੋਊਗਾ।